ਪਾਸੇ ਮੂੰਹ ਮੋੜ ਲਿਆ। ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵ ਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ ਗਿਆ ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ, ਇਹ ਕਰ ਕੀ ਰਿਹਾ? ਜੈਸੇ ਸੁਰਸਤੀ ਪਿੱਛੇ ਬੈਠੀ ਨਾ, ਉਹ ਪਿੱਛੇ ਆਪਣੇ ਆਪ ਨੂੰ ਮੋੜ ਬੈਠਾ। ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ। ਲੰਬੀ ਚੌੜੀ katha ਹੈ, ਫਿਰ ਕਿਵੇਂ ਜੁੜਿਆ? ਬ੍ਰਹਮ ਹੱਤਿਆ ਲੱਗੀ ਸ਼ਿਵ ਜੀ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ।